ਇਹ ਰਿਸਰਚ ਸਕਾਲਰ ਸੀ ਤੇ ਮੈਂ ਕਈ ਵਾਰ ਉੱਥੇ ਰਹਿੰਦਾ ਰਿਹਾ ਜਾ ਕੇ ਉਹਦੇ। ਜਦੋਂ ਕੋਈ ਬੰਦਾ ਮਿਲਣਾ, ਮੈਂ ਪੁੱਛਣਾ, ਇਹ ਕੀ ਕਰਦਾ? ਕਹਿੰਦਾ, ਇਹ ਕੁਛ ਨਹੀਂ ਕਰਦਾ। ਮੈਂ ਕਿਹਾ, ਯਾਰ, ਯੂਨੀਵਰਸਿਟੀ 'ਚ ਰਹਿੰਦੇ ਆ ਇੱਥੇ, ਜਦੋਂ ਹੋਸਟਲ 'ਚ ਕੁਛ ਤਾਂ ਕਰਦੇ ਹੋਣਗੇ। ਕਹਿੰਦਾ, ਬਸ ਇਹ ਰਹਿੰਦੇ ਹੀ ਆ, ਇਹ ਕੁਛ ਨਹੀਂ ਕਰਦੇ। ਇੱਕ ਵਾਰ ਫਿਰ ਆਪਣੇ ਅਧਿਆਪਕ ਬਾਰੇ ਗੱਲ ਕੀਤੀ ਉਹਨਾਂ ਨੇ। ਇਹ ਮੈਂ ਦੱਸਣਾ ਚਾਹੁੰਦਾ ਵੀ ਉਹਦੇ 'ਚ ਵਿਅੰਗ ਵੀ ਸੀ। ਇੱਕ ਕਿਸੇ ਨੂੰ ਇੰਟਰਵਿਊ ਤੇ ਬੁਲਾਇਆ ਗਿਆ, ਕਿਸੇ ਵਿਅਕਤੀ ਨੂੰ ਪੰਜਾਬੀ ਡਿਪਾਰਟਮੈਂਟ ਦੇ ਵਿੱਚ ਲੈਕਚਰ ਰੱਖਣਾ ਸੀ, ਤੇ ਉਹ ਆਪਣਾ ਥੀਸਿਸ ਲੈ ਕੇ ਆਇਆ ਨਾਲ ਵੀ ਆਹ ਮੇਰਾ ਐਮਫਿਲ ਦਾ ਥੀਸਿਸ। ਕਹਿੰਦਾ ਮੁੱਖ ਜਿਹੜਾ ਸੀਗਾ ਡਿਪਾਰਟਮੈਂਟ ਦਾ ਮੁਖੀ, ਡਾਕਟਰ ਹਰਚਰਨ ਸਿੰਘ ਸੀਗੇ ਉਦੋਂ, ਕਹਿੰਦਾ, ਉਹ ਕਹਿੰਦੇ, ਵੀਸੀ ਸਾਹਿਬ, ਇਹ ਦੇਖੋ, ਇਹ ਥੀਸਿਸ ਦੇਖੋ, ਬਾਈਂਡਿੰਗ ਦੇਖੋ ਕਿੰਨੀ ਵਧੀਆ। ਤੇ ਉਹ ਵੀਸੀ ਨੇ ਕਿਹਾ ਵੀ ਅੰਦਰਲਾ ਵੀ ਪੜ੍ਹਨਾ ਚਾਹੀਦਾ ਬਈ, ਬਾਈਂਡਿੰਗ ਹੀ ਨਹੀਂ ਇਕੱਲੀ ਦੇਖਣੀ ਚਾਹੀਦੀ। ਤੇ ਇਹ ਸੁਰਜੀਤ ਨੂੰ ਅੰਦਰੋਂ ਦੇਖਣ ਵਾਲੀ ਹੋਈ ਗੱਲ ਸੀ। ਮੈਂ ਇੱਕ ਗੱਲ ਮੈਨੂੰ ਇਹ ਲੱਗੀ ਆ ਬਈ ਅਸੀਂ ਬੜੇ ਬਦਕਿਸਮਤ ਹਾਂ, ਸੁਰਜੀਤ ਦੀ ਮਿਸਿਜ਼ ਤੇ ਉਹਦੇ ਪੁੱਤਰ ਬੜੇ ਬਦਕਿਸਮਤ ਨੇ, ਪਰਿਵਾਰ ਵਾਲੇ, ਕਿ ਉਹ ਚੁੱਪਚਾਪ ਚਲਾ ਗਿਆ, ਉਹ ਕੋਈ ਕੋਸ਼ਿਸ਼ ਨਹੀਂ ਕਰ ਸਕੇ ਉਹਨੂੰ ਜਿਉਂਦਾ ਰੱਖਣ ਦੀ। ਮਰਨ ਵਾਲੇ ਵਾਸਤੇ ਇਹ ਵਧੀਆ ਮੌਤ ਹੁੰਦੀ ਹੈ। ਸੁਰਜੀਤ ਆਇਆ, ਸੌਂ ਗਿਆ ਤੇ ਤੁਰ ਗਿਆ, ਸਦਾ ਲਈ ਤੁਰ ਗਿਆ। ਉਹ ਤੁਰ ਗਿਆ, ਪਰ ਸਾਡੇ ਦਿਲਾਂ 'ਚ ਸਦਾ ਜਿਉਂਦਾ ਰਹੂਗਾ।